ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਆਜ਼ਾਦੀ ਦੇ 79ਵੇਂ ਪਰਵ ਦੀ ਬਹੁਤ-ਬਹੁਤ ਵਧਾਈ। ਅੱਜ ਚਾਵਲਾ ਸਾਹਿਬ ਜੀ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਇੱਕ ਸੀਨੀਅਰ ਨੇਤਾ ਵਾ, ਸਾਡੇ ਮੰਡਲ ਪ੍ਰਧਾਨ ਟੰਡਨ ਸਾਹਿਬ, ਮੇਰੇ ਵੱਡੇ ਵੀਰ ਗੁਰਪ੍ਰੀਤ ਭਲਵਾਨ ਜੀ, ਜੌਹਰ ਸਾਹਿਬ, ਸੁਸ਼ੀਲ ਰੱਤੀ ਲੱਲਾ ਜੀ, ਦੀਪਕ ਜੀ ਤੇ ਜਿੰਨੇ ਵੀ ਸਾਥੀ ਇੱਥੇ ਪਹੁੰਚੇ ਆ, ਇਹਨਾਂ ਸਾਰਿਆਂ ਦੇ ਉਪਰਾਲੇ ਸਦਕਾ ਅੱਜ ਇੱਥੇ ਝੰਡਾ ਲਹਿਰਾਇਆ ਗਿਆ ਜਿਹੜਾ ਈਸਾ ਨਗਰੀ ਪੁਲੀ ਤੇ ਲੁਧਿਆਣੇ ਵਿਖੇ। ਮੈਂ ਬਹੁਤ ਆਪਣੇ ਆਪ ਨੂੰ ਭਾਗਯਸ਼ਾਲੀ ਮੰਨਦਾ ਕਿ ਭਾਰਤ ਦੇ ਸੰਵਿਧਾਨ ਨੇ ਸਾਨੂੰ ਤਾਕਤ ਦਿੱਤੀ ਹੈ, ਨਹੀਂ ਤਾਂ ਇਸ ਦੇਸ਼ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਦੇਸ਼ ਆਜ਼ਾਦੀ ਤੋਂ ਪਹਿਲਾਂ ਕੀ ਹਾਲਾਤ ਸੀ, ਕਿੱਦਾਂ ਜਾਤ ਪਾਤ ਸੀ। ਪਰ ਚਲੋ, ਸਾਨੂੰ ਦੇਸ਼ ਆਜ਼ਾਦੀ ਹੋਣ ਤੋਂ ਬਾਅਦ ਜਿਹੜੇ ਸੰਵਿਧਾਨ ਦੇ ਨਾਲ ਸਾਨੂੰ ਵੀ ਆਜ਼ਾਦੀ ਮਿਲੀ ਹੈ, ਆਮ ਲੋਕਾਂ ਨੂੰ ਵੀ। ਤੇ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਦੇਸ਼ ਦੇ ਲੋਕਾਂ ਨੂੰ, ਜਿੱਦਾਂ ਹੁਣ ਸਾਡਾ ਦੇਸ਼ ਤਰੱਕੀ ਕਰ ਰਿਹਾ, ਨਰਿੰਦਰ ਭਾਈ ਮੋਦੀ ਦੀ ਸਰਕਾਰ ਦੇ ਨਾਲ ਚੱਲ ਕੇ ਦੇਸ਼ ਤਰੱਕੀ ਦੇ ਰਾਹ ਤੇ ਹੈ, ਤੇ ਸਾਨੂੰ ਵੀ ਆਪਣਾ ਆਸਾ ਪਾਸਾ ਜਿਹੜਾ ਸਾਫ਼ ਸੁਥਰਾ ਰੱਖਣਾ ਚਾਹੀਦਾ ਤੇ ਜਿਹੜੀ ਮਾੜੀਆਂ ਕੁਰੀਤੀਆਂ ਵਾ ਆਪਣੇ ਸਮਾਜ ਦੇ ਵਿੱਚ ਫੈਲ ਰਹੀਆਂ, ਜਿਵੇਂ ਨਸ਼ਾ ਆ, ਲੜਾਈ ਝਗੜੇ ਆ, ਹੋਰ ਆ, ਜਿਹੜੀ ਯੁਵਾ ਪੀੜ੍ਹੀ ਆ ਉਹਨਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਵੀ ਮਾੜੀ ਚੀਜ਼ਾਂ ਤੋਂ, ਮਾੜੀ ਸੰਗਤ ਤੋਂ, ਨਸ਼ਿਆਂ ਤੋਂ ਦੂਰ ਰਹੋ, ਆਪਣੇ ਪਰਿਵਾਰ ਦਾ ਤੇ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋ, ਚੰਗੇ ਕੰਮ ਕਰੋ। ਸਮਾਜ ਦੇ ਚੰਗੇ ਕੰਮ ਕਰਨ ਨਾਲ ਪੰਜਾਬ ਦਾ ਜਿਹੜਾ ਨਾਮ ਹੈ, ਪੂਰੀ ਦੁਨੀਆ ਦੇ ਵਿੱਚ ਪੰਜਾਬ ਦੇ ਲੋਕ ਵਸਦੇ ਆ ਤੇ ਪੰਜਾਬ ਦੇ ਵਿੱਚ ਕੋਈ ਵੀ ਚੰਗੀ ਜਿਹੜੀ ਕਾਰਗੁਜ਼ਾਰੀ ਹੁੰਦੀ ਹੈ, ਉਹਦਾ ਵੀ ਪੂਰਾ ਦੇਸ਼ 'ਚ ਮੈਸੇਜ ਜਾਂਦਾ, ਦੁਨੀਆ 'ਚ ਜਾਂਦਾ, ਤੇ ਕੋਈ ਮਾੜੀ ਕਾਰਗੁਜ਼ਾਰੀ ਹੋਵੇ, ਉਹਦਾ ਵੀ ਮੈਸੇਜ ਜਾਂਦਾ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਚਾਹੀਦੀ ਹੈ ਸਾਨੂੰ, ਅਸੀਂ ਮਾੜੀ ਸਰਕਾਰ ਤਾਂ ਚੁਣਦੇ ਆ।